ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਏ ਸੀ ਆਪਾਂ CPRI। ਦੇਖੋ ਕੱਲੀ ਕੱਲੀ ਵੈਰਾਈਟੀ।
ਹਾਂਜੀ, ਜਦ ਤੱਕ ਆਪਣੇ ਦੂਜੇ ਸਾਥੀ ਬਾਹਰੋਂ ਆਉਂਦੇ ਨਾ, ਤੇ ਜਦੋਂ ਤੁਸੀਂ ਕਦੀ ਦੁਬਾਰਾ ਆਉਣਾ ਨਾ, ਬਾਈ ਚਾਂਸ ਵਾਪਸ ਆਏ, ਹੋ ਸਕੇ ਤੇ ਘਰ ਦੇ ਬੱਚਿਆਂ ਨੂੰ ਵੀ, ਕਿਸੇ ਬੱਚੇ ਦਾ ਨਾਮ ਦਿਲਚਸਪੀ ਹੈ, ਉਹਨੂੰ ਵੀ ਲੈ ਕੇ ਆਓ। ਕੋਈ ਸਮਝੌਤਾ ਨਾ ਕਰਿਓ। ਜੇ ਬੱਚੇ ਦੀ ਪੜ੍ਹਨ ਦੀ, ਬੱਚਾ ਦੇਖੋ, ਆਪਾਂ ਐਂ ਨਹੀਂ ਕਹਿ ਸਕਦੇ ਬੱਚਾ ਪੜ੍ਹਨਾ ਨਹੀਂ ਚਾਹੁੰਦਾ, ਉਹ ਕੋਈ ਨਾ ਕੋਈ ਤੇ ਕੰਮ ਕਰਨਾ ਚਾਹੁੰਦਾ, ਕੋਈ ਵੀ ਕੰਮ, ਕੋਈ ਵੀ ਕੰਮ ਕਰਨਾ, ਉਹਦੇ ਨਾਲ ਸੰਬੰਧਿਤ ਵੀ ਕੋਈ ਪੜ੍ਹਦਾ ਥੋੜ੍ਹਾ ਜਿਹਾ। ਜੇ ਖੇਤੀ ਦੇ ਨਾਲ ਸੰਬੰਧਿਤ ਹੈ ਤਾਂ ਖੇਤੀ ਦੀ ਪੜ੍ਹਾਈ ਕਰਨੀ ਆਪਾਂ ਥੋੜ੍ਹੀ ਜਿਹੀ। ਤੇ ਜੇ ਆਪਾਂ ਹੁਣ ਨਾ ਇੱਕ ਜ਼ਰਾ ਕੁ ਚੁੱਪ ਦਾ ਦਾਨ ਬਖਸ਼ਿਓ ਪਲੀਜ਼। ਤੇ ਜੇ ਉਹ ਕਹਿੰਦਾ ਜੀ ਮੈਂ ਬਿਜ਼ਨਸ ਵੀ ਕੁਛ ਕਰਨਾ, ਉਹਨੂੰ ਕਹਿੰਦਾ ਥੋੜ੍ਹੀ ਜਿਹੀ ਬਿਜ਼ਨਸ ਦੀ ਪੜ੍ਹਾਈ ਕਰ ਲਾ। ਜਿਹੜੀ ਪੜ੍ਹਾਈ ਨਾ ਕਰਨ ਦੇ ਪਛਤਾਵੇ ਮੌਤ ਤੱਕ ਜਾਂਦੇ ਨਾਲ, ਮੇਰੀ ਗੱਲ ਧਿਆਨ ਨਾਲ ਸੁਣੋ, ਆਖਰੀ ਸਮੇਂ ਤੱਕ ਇੱਕ ਪਛਤਾਵਾ ਰਹਿੰਦਾ ਕਿ ਯਾਰ ਮੈਂ ਪੜ੍ਹਨਾ ਸੀ ਹੋਰ ਥੋੜ੍ਹਾ ਜਿਹਾ। ਬਾਕੀ ਇਹ ਵੀ ਨਹੀਂ ਹੈਗਾ ਕਿ ਕਾਲਜੀ ਪੜ੍ਹਾਈ ਨਾਲ ਹੀ ਗੱਲ ਬਣਨੀ ਹੈ। ਤੇ ਜੇ ਨਹੀਂ ਪੜ੍ਹ ਹੋਇਆ, ਹੁਣ ਕਿਤਾਬ ਚੱਕ ਲਓ, ਘਰੇ ਬੈਠ ਕੇ ਕਿਤਾਬ ਪੜ੍ਹੀ ਚੱਲੋ, ਜਿਹੜਾ ਜੀ ਕਰਦਾ। ਹੁਣ ਤਾਂ ਹੋਰ ਵੀ ਆਜ਼ਾਦੀ ਆ, ਖੇਤੀ ਕਰਦੇ ਤੇ ਖੇਤੀ ਨਾਲ ਸੰਬੰਧਿਤ ਪੜ੍ਹੀ ਚੱਲੋ, ਤੇ ਜੇ ਕੋਈ ਹੋਰ ਚੀਜ਼ ਕਰਦੇ ਤਾਂ ਮਤਲਬ ਪੜ੍ਹਾਈ ਇੱਕ ਐਸਾ ਕੰਮ ਹੈ ਜਿਹੜਾ ਕਦੇ ਵੀ ਰੁਕਣਾ ਨਹੀਂ ਚਾਹੀਦਾ। ਥੋੜ੍ਹਾ ਜਿਹਾ ਅੱਧਾ ਘੰਟਾ, 15 ਮਿੰਟ, ਨੰਬਰ 1। ਦੂਸਰੀ ਗੱਲ ਇਹ ਹੈਗੀ ਆ ਕਿ ਉਹ ਕਮੀਆਂ ਜਿਹੜੇ ਆਲੇ ਦੁਆਲੇ ਵਾਲੇ ਦੋ ਚਾਰ ਆਪਣੇ ਜ਼ਿਮੀਂਦਾਰ ਹੈਗੇ, ਜੇ ਤੁਹਾਡੀ ਗੱਲ ਸੁਣਦੇ ਤਾਂ ਤੇ ਆਪਾਂ ਉਹਨਾਂ ਨੂੰ ਵੀ ਦੱਸ ਸਕਦੇ ਹਾਂ, ਜਾਂ ਦੱਸ ਨਹੀਂ ਸਕਦੇ, ਉਹ ਤੁਹਾਨੂੰ ਕਾਪੀ ਕਰੀ ਜਾਣਗੇ। ਜਿਹੜਾ ਬੰਦਾ ਚੰਗੀ ਖੇਤੀ ਕਰਦਾ ਹੁੰਦਾ, ਉਹਨੂੰ ਖੱਬੇ ਸੱਜੇ ਵਾਲੇ ਕਾਪੀ ਕਰਨੇ ਸ਼ੁਰੂ ਕਰ ਦਿੰਦੇ ਹੈਗੇ ਆ। ਤੇ ਇਸ ਕਰਕੇ ਇਹ ਤਾਂ ਕਦੇ ਵੀ ਖਤਮ ਹੋਣ ਵਾਲਾ ਕੰਮ ਨਹੀਂ ਹੈਗਾ। ਪਰ ਬਹੁਤ ਸਾਰੀ ਬੇਨਤੀ ਇਹ ਕਰਨਾ ਚਾਹੁੰਦਾ, ਉਹ ਬੰਦੇ ਜਿਨ੍ਹਾਂ ਨੂੰ ਖੇਤੀ ਦੀ ਨੌਲੇਜ ਬਹੁਤ ਘੱਟ ਆ, ਉਹ ਕੰਟਰੋਲ ਕਰਨਾ ਚਾਹੁੰਦੇ ਆ ਖੇਤੀ। ਘਰਾਂ ਦੇ ਵਿੱਚ, ਘਰਾਂ 'ਚ ਰਫੜ ਪਏ ਆ, ਕੋਈ ਉਹ ਕਹਿੰਦਾ ਮੇਰੀ ਨਹੀਂ ਸੁਣਦਾ, ਕਹਿੰਦਾ ਮੇਰੀ ਨਹੀਂ ਸੁਣਦਾ, ਪਤਾ ਦੋਨਾਂ ਨੂੰ ਨਹੀਂ ਹੈਗਾ। ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇੱਦਾਂ ਦਾ ਕਿਤੇ ਵੀ ਮੌਕਾ ਮਿਲ ਜਾਏ, ਕਿਸੇ ਕੋਈ ਮੀਟਿੰਗ ਮੀਟਿੰਗ ਹੁੰਦੀ ਹੈ ਸਾਡੇ ਕੋਲ, ਮੈਂ ਨਾਂ ਨਹੀਂ ਲੈਣਾ, ਸਾਡੇ ਕੋਲ ਕੁਛ ਬੰਦੇ ਇਹੋ ਜਿਹੇ ਆ, ਜੇ ਉਹਨਾਂ ਨੂੰ ਤੁਸੀਂ ਸਾਲ 'ਚ 20 ਵਾਰੀ ਕਹਿ ਦਿਓ ਇੱਥੇ ਮੀਟਿੰਗ ਹੈ, ਉਹਨਾਂ ਨੇ ਸਭ ਤੋਂ ਪਹਿਲਾਂ ਮੂਹਰੇ ਆ ਕੇ ਬੈਠੇ ਹੋਣਾ, 20 ਵਾਰੀ ਵੀ। ਉਹਨਾਂ ਨੂੰ ਪੁੱਛਦੇ, ਯਾਰ ਤੁਹਾਨੂੰ ਲੋੜ ਕੀ ਹੈ ਇੰਨੀ ਵਾਰੀ ਆਉਣ ਦੀ? ਉਹ ਕਹਿੰਦੇ, ਡਾਕਟਰ ਸਾਹਿਬ, ਇੱਕ ਗੱਲ ਵੀ ਜੇ ਪਤਾ ਲੱਗ ਗਈ ਕੋਈ ਨਵੀਂ, ਇੱਕ ਗੱਲ ਵੀ, ਉਹਦੇ ਨਾਲ ਹੀ ਸਾਡਾ ਘਰ। ਆਪਾਂ ਉਹਨੂੰ ਐਕਸ਼ਨ ਕਿਵੇਂ ਕਰਨਾ, ਕਰਨਾ ਕੀ ਹੈ, ਉਹ ਤੁਸੀਂ ਆਪੋ ਆਪਣੇ ਹਿਸਾਬ ਨਾਲ ਤੁਸੀਂ ਸੋਚਣਾ, ਪਰ ਮੈਂ ਤੁਹਾਨੂੰ ਕੁਝ ਸੁਝਾਅ ਦੇ ਸਕਦਾ। ਉਹ ਹੁਣ ਮੇਰੇ ਸੁਝਾਅ ਕੀ ਹੈਗੇ ਆ? ਜਿਹਨਾਂ ਬੰਦਿਆਂ ਦਾ ਬਿਲਕੁਲ ਇਹ ਸੋਚਦੇ ਵੀ ਅਜੇ ਸਾਡਾ ਲੈਵਲ ਅਜੇ ਬਹੁਤ ਸ਼ੁਰੂਆਤੀ ਨੰਬਰ 1 ਤੇ ਆ, ਅਜੇ ਸਿੱਖਣਾ ਆ, ਉਹ ਕੋਸ਼ਿਸ਼ ਕਰੋ ਕਿ G1 ਤਾਂ ਨਹੀਂ, G2 ਜਾਂ G3 ਜਾਂ ਸਰਟੀਫਾਈਡ ਬੀਜ ਲੈ ਕੇ ਉਹਨੂੰ ਬੀਜ ਪਲਾਟ ਟੈਕਨੀਕ ਜਾਂ ਬੀਜ ਉਗਾਉਣ ਦੇ ਜਿਹੜੇ ਨੁਸਖੇ ਆ ਮੈਡਮ ਨੇ ਦੱਸੇ ਹੈਗੇ, ਉਸ ਹਿਸਾਬ ਨਾਲ ਉਹਨੂੰ ਉਗਾਓ। ਭਾਵੇਂ ਕਿੱਲਾ ਲੈ ਲਓ, 2 ਕਿੱਲੇ ਦਾ ਬੀਜ ਲੈ ਲਓ, ਅੱਧੇ ਕਿੱਲੇ ਦਾ ਲੈ ਲਓ, ਬੀਜ ਲੈ ਲਿਆ ਚੰਗਾ ਕਿਸੇ ਤੋਂ, ਜੋ ਬੀਜ ਪੈਦਾ ਕਰਨ ਦੇ ਨੁਸਖੇ ਆ ਵੀ ਇੰਨੀ ਤਰੀਕ ਨੂੰ ਬੀਜਣਾ ਹੀ ਬੀਜਣਾ, ਇੰਨੀ ਤਰੀਕ ਨੂੰ ਪੱਤੇ ਕੱਟਣੇ ਆ, ਆਹ ਸਪਰੇਆਂ ਤੇ ਆਹ ਕਰਨੀਆਂ, ਉਹ ਉੱਥੋਂ ਕਰਕੇ ਉਹ ਤੁਹਾਡਾ ਨਾ ਸਿਲੇਬਸ ਪੱਕਾ ਹੋ ਜਾਊਗਾ ਕਿ ਵੀ ਮੈਂ ਕੱਲ੍ਹ ਨੂੰ 10 ਏਕੜ 20 ਏਕੜ ਵੀ ਕਰਨੇ ਹੋਣਗੇ, ਮੈਨੂੰ ਪਤਾ ਮੈਂ ਕਰਨਾ ਕੀ ਹੈ। ਇਹ ਹੋ ਗਿਆ ਜਿਹੜਾ ਬਿਲਕੁਲ ਜਿਹੜਾ ਪੌੜੀ ਦੇ ਥੱਲੇ ਪੌਡੇ ਤੇ ਹੈ, ਠੀਕ ਹੈ ਜੀ। ਜਿਹੜੇ ਹੈਗੇ ਨੇ ਬੰਦੇ ਲੈਵਲ 2 ਤੇ ਸਮਝਦੇ ਆ ਵੀ ਸਾਡਾ ਕੋਈ ਲੈਵਲ ਚੰਗਾ ਹੈਗਾ ਆ, ਉਹ ਕੀ ਕਰੋ, ਮਿੰਨੀ ਟਿਊਬਰ ਲਵੋ। ਮਿੰਨੀ ਟਿਊਬਰ 5000 ਦਾਣਾ, 10,000 ਦਾਣਾ, ਜਿੰਨੀ ਕਿਸੇ ਦੀ ਉਹ ਹੈਗੀ ਆ, ਜੋ ਉਹਦਾ ਖੇਤੀ ਦਾ ਪ੍ਰੋਗਰਾਮ ਹੈ। ਜੇ 10 ਏਕੜ ਦੀ ਖੇਤੀ ਆ, ਉਹਨੂੰ 5-4 ਹਜ਼ਾਰ ਦਾਣਾ ਵੀ ਬਹੁਤ ਹੋਣਾ। ਉਹ ਲੈ ਕੇ G1 ਪੈਦਾ ਕਰੋ। ਇਹ ਹੋ ਸਕਦਾ ਤੁਹਾਨੂੰ ਜੀ ਹੁਣ ਇਹ ਮਿੰਨੀ ਟਿਊਬਰ ਨਾ ਮਿਲਣ, ਤੁਹਾਨੂੰ ਐਡਰੈਸ ਦੇ ਦੇਣੇ, ਫੋਨ ਕਰਕੇ ਦੇਖ ਲਿਓ, ਸਾਰਿਆਂ ਨੂੰ ਫੋਨ ਕਰ ਲਿਓ ਤੇ ਸ਼ਾਇਦ ਕਿਤੇ 5-4 ਹਜ਼ਾਰ ਦਾਣਾ ਮਿਲ ਜੇ। ਤੇ ਉਸ ਹਿਸਾਬ ਨਾਲ ਸੀਡ ਪਲਾਟ ਟੈਕਨੀਕ ਦੇ ਹਿਸਾਬ ਨਾਲ, ਬੀਜ ਪਲਾਟ ਦੇ ਜਿਹੜੇ ਨੁਕਤੇ ਆ ਉਹਦੇ ਹਿਸਾਬ ਨਾਲ G1 ਪੈਦਾ ਕਰੋ। ਕੀ ਹੋ ਗਿਆ, ਤੁਹਾਡੇ ਕੋਲ ਸੋਨੇ ਵਰਗਾ ਬੀਜ ਹੋ ਜਾਊਗਾ, ਗਾਂਹ ਥੋੜ੍ਹਾ ਹੋ ਜਾਊਗਾ, ਤੁਹਾਨੂੰ ਪਤਾ ਲੱਗ ਜੂ ਪੈਦਾ ਕਿਵੇਂ ਕਰਨਾ, ਠੀਕ ਹੈ ਜੀ। ਤੇ ਨਾਲ ਦੀ ਨਾਲ ਜਿਹੜਾ ਖਰੀਦਣ ਵੇਚਣ ਦੀ ਆਪਣੇ ਆਪ ਹੌਲੀ ਹੌਲੀ ਮਿਲੋ ਲੋਕਾਂ ਨੂੰ ਵੀ ਕਿਵੇਂ ਇਹ ਕਲਾ ਡਿਵੈਲਪ ਕਰਨੀ। ਕੋਈ ਸੋਹਣੀ ਚੀਜ਼ ਕੱਲ੍ਹ ਨੂੰ ਜੇ ਪੈਦਾ ਕਰ ਲਈ, ਵੇਚਣੀ ਵੀ ਤਾਂ ਹੈਗੀ ਨਾ, ਤੇ ਉਹਦੇ ਉੱਤੇ ਵੀ ਸੋਚਣਾ ਸ਼ੁਰੂ ਕਰੋ ਵੀ ਕਿਵੇਂ ਲੋਕ ਕਰਦੇ ਹੈਗੇ ਨਾ, ਠੀਕ ਹੈ ਜੀ। ਤੇ ਜਿਹੜਾ ਸ਼ਖਸੀਅਤ ਦਾ ਨਿਖਾਰ ਹੈਗਾ ਉਹ ਤਾਂ ਹਰ ਬੰਦੇ ਨੂੰ ਕਰਨਾ ਹੀ ਚਾਹੀਦਾ, ਆਪਣੇ ਆਪ ਨੂੰ ਹੋਰ ਪਾਲਿਸ਼ ਕਰਨਾ, ਪਾਲਿਸ਼ ਕਰਨਾ। ਤੁਹਾਡੇ ਕੋਲ YouTube ਹੈਗਾ, ਐਵੇਂ ਘੁੱਚਰ ਜਿਹਾ ਆਪਾਂ ਉਹ ਪੋਲੀਟੀਕਲ ਚੀਜ਼ਾਂ ਦੇਖੀ ਜਾਂਦੇ ਰਹਿੰਦੇ ਜਿਹਦੇ ਸਾਨੂੰ ਕਦੇ ਕੁਛ ਦੇਣਾ ਨਹੀਂ ਹੈਗਾ। ਉਹਦੀ ਬਜਾਏ ਆਪਣੀ ਪਰਸਨੈਲਿਟੀ ਡਿਵੈਲਪਮੈਂਟ, ਆਪਣੀ ਗੱਲਬਾਤ ਦਾ ਤਰੀਕਾ, ਆਪਾਂ ਉਹਦੇ 'ਤੇ ਕੰਮ ਕਰਨਾ ਸ਼ੁਰੂ ਕਰਿਓ, ਫਿਰ ਦੇਖਿਓ ਗੱਲਾਂ ਬਾਤਾਂ ਕਿੱਧਰ ਨੂੰ ਤੁਰ ਪੈਣੀਆਂ ਹੈਗੀਆਂ। ਬਹੁਤ ਫਰਕ ਪੈਂਦਾ। ਜੋ ਤੁਸੀਂ ਦੇਖੋਗੇ ਉਹ, ਜੋ ਤੁਸੀਂ ਦੇਖੋਗੇ, ਜੋ ਤੁਸੀਂ ਸੁਣੋਗੇ, ਉੱਦਾਂ ਦੇ ਤੁਸੀਂ ਬਣਨੇ ਸ਼ੁਰੂ ਹੋ ਜਾਓਗੇ, ਇਹ ਪੱਕੀ ਗੱਲ ਹੈ। ਜਿਹੜੇ ਹੈਗੇ ਆ ਐਡਵਾਂਸ ਲੈਵਲ ਤੇ ਜਿਹੜੇ ਸੋਚਦੇ ਆ, ਜਿਹੜੇ ਆਲਰੇਡੀ ਮਿੰਨੀ ਟਿਊਬਰ ਦੀ ਲੱਖ, 50,000 ਦੀ, 20,000 ਦੀ ਖੇਤੀ ਕਰ ਰਿਹਾ, ਮਿੰਨੀ ਟਿਊਬਰ ਪਤਾ ਹੈ ਕਿੱਦਾਂ ਹੈਂਡਲ ਕਰਨਾ, ਜਾਂ ਜਿਨ੍ਹਾਂ ਦੇ ਕੋਲ ਅੱਗੇ ਬੀ ਵੇਚਣ ਦਾ ਜਾਂ ਤਰੀਕਾ ਆਉਂਦਾ ਆ, ਜਾਂ ਜਿਨ੍ਹਾਂ ਦੀ ਗਰੁੱਪਾਂ 'ਚ ਜਾਣ ਪਛਾਣ ਆ, ਜਿਨ੍ਹਾਂ ਦੇ ਉੱਤੇ ਲੋਕ ਭਰੋਸਾ ਕਰਦੇ ਆ, ਜਿਹੜੇ ਸੱਚ ਦੀ ਖੇਡ ਖੇਡਣਾ ਚਾਹੁੰਦੇ ਆ, ਜਿਨ੍ਹਾਂ ਨੂੰ ਲੱਗਦਾ ਹੈ ਕਿ ਯਾਰ ਮੈਂ ਕੋਈ ਮਾਲ ਪੈਦਾ ਕਰ ਲਿਆ, ਮੈਂ ਵੇਚ ਦੂੰਗਾ, ਤੇ ਉਹ ਐਡਵਾਂਸ ਲੈਵਲ ਦੀ ਗੱਲ, ਐਰੋਪੋਨਿਕਸ, ਮਿੰਨੀ ਟਿਊਬਰ ਪੈਦਾ ਕਰਨਾ ਨੈਟ ਹਾਊਸ ਦੇ ਵਿੱਚ, ਉਹ ਉਸ ਲੈਵਲ ਦੀ ਗੱਲ ਸੋਚ ਸਕਦੇ ਆ। ਉਹਦੇ ਤੇ ਆਪਾਂ ਬਹੁਤੀ ਚਰਚਾ ਨਹੀਂ ਕਰਨੀ ਕਿਉਂਕਿ ਉਹਦੇ ਵਾਸਤੇ ਬੰਦੇ ਬਹੁਤ ਥੋੜ੍ਹੇ ਹੁੰਦੇ ਆ। ਉਹਦੀ ਆਪਾਂ ਸੈਪਰੇਟ ਤੋਂ ਅੱਜ ਹੀ ਸ਼ਾਮ ਨੂੰ ਜਿਹੜਾ ਬੰਦੇ ਦੀ ਇੱਛਾ ਹੈ, ਇਸ ਮੀਟਿੰਗ ਤੋਂ ਬਾਅਦ, ਸਾਰੇ ਚੀਜ਼ਾਂ ਤੋਂ ਬਾਅਦ ਆਪਾਂ 10-10, 15-15 ਮਿੰਟ ਦੀ ਅਲੱਗ ਤੋਂ ਮੀਟਿੰਗ ਕਰ ਸਕਦੇ ਹਾਂ। ਲੇਕਿਨ ਥੋੜ੍ਹਾ 15-10 ਮਿੰਟ ਅੱਜ ਹੋਣੇ ਆ। ਆਪਾਂ ਫਿਰ ਜਿਹੜੇ ਨੇੜੇ ਦੇ ਬੰਦੇ ਆ ਉਹ ਨਾ ਕਰਨ, ਕਿਉਂਕਿ ਨੇੜੇ ਦੇ ਜਦੋਂ ਮਰਜ਼ੀ ਮਿਲ ਜਾਣੇ ਹੁੰਦੇ ਉਹਨਾਂ ਤਾਂ ਆਪਾਂ ਜਿਹੜੇ ਦੂਰ ਦੇ ਉਹ ਗੱਲ ਉਹ ਕਰ ਸਕਦੇ ਹੈਗੇ। ਠੀਕ ਹੈ ਜੀ।
ਆਹ ਤਾਂ ਤੁਹਾਨੂੰ ਪਤਾ ਹੀ ਆ, ਬੀਜ ਤੇ ਸਾਰਿਆਂ ਨੂੰ ਚੰਗਾ ਚਾਹੀਦਾ, ਇਹ ਤੇ ਹੁਣ ਕੋਈ ਗੱਲ ਹੀ ਨਹੀਂ ਹੈਗਾ। ਮੈਂ ਜਿਹੜੀ ਹੁਣ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਹੁਣ ਕਰਨਾ ਕੀ ਹੈ, ਠੀਕ ਹੈ ਜੀ, ਇੱਕੋ ਹੀ ਸਲਾਈਡ ਤੇ। ਤੇ ਅਸੀਂ ਉਹ ਡਰਦੇ ਨਹੀਂ ਸੀ, ਉਹ ਸਲਾਈਡ ਏਦਾਂ ਦੀ ਕੋਈ ਹੋਰ ਸੀਗੀ, ਡਰਦਿਆਂ ਨੇ ਨਹੀਂ ਸੀ ਦਿੱਤੀ ਵੀ ਇਹਨਾਂ ਨੇ ਲਾ ਲਿਆ ਤੇ ਇੱਥੇ ਪਤਾ ਨਹੀਂ ਕਿੰਨੇ ਹੋਰ ਛੋਟੇ ਛੋਟੇ ਲੋਕਾਂ ਨੇ ਆਪਣੇ ਧੰਦੇ ਖੜ੍ਹੇ ਕਰਨੇ। ਤੇ ਉਹ ਬਹੁਤ ਵੱਡੇ ਖਿਡਾਰੀ ਸੀਗੇ। ਇੱਥੇ 1200 ਕਰੋੜ ਦਾ ਕੋਈ ਪ੍ਰੋਜੈਕਟ ਉਹਨਾਂ ਨੇ ਹੋਰ ਕਰਨਾ ਸੀ, ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਆਹ ਵੀ ਤੁਸੀਂ ਕਰ ਸਕਦੇ ਹੋ। ਆਹ ਜਿਹੜੀ ਸਲਾਈਡ ਆ, ਇਹ ਤੁਹਾਡੀਆਂ ਅੱਖਾਂ ਖੋਲ੍ਹਣ ਵਾਲੀ ਸਲਾਈਡ ਆ। ਆਹ ਜਿਹੜੇ 10 ਦੇ ਵਿੱਚੋਂ ਸਿਰਫ ਦੋ ਪੈਕਟ ਜਾਂ 20% ਜਿਹੜਾ ਬੀਜ ਦੀ ਪੂਰਤੀ ਹੋ ਰਹੀ ਆ, ਬਾਕੀ ਜਿਹੜਾ 80% ਹੈ, ਇਹਦੀ ਪੂਰਤੀ ਅਗਲੇ 40-50 ਸਾਲਾਂ ਵਿੱਚ ਵੀ ਨਹੀਂ ਹੋਣੀ। ਹੋ ਸਕਦਾ 10 ਸਾਲਾਂ ਬਾਅਦ ਦੋ ਦੀ ਬਜਾਏ ਤਿੰਨ ਪੈਕਟ ਹੋ ਜਾਣ, ਹੋ ਸਕਦਾ ਅਗਲੇ 20 ਸਾਲਾਂ ਬਾਅਦ ਤਿੰਨ ਦੀ ਬਜਾਏ ਪੰਜ ਪੈਕਟ ਹੋ ਜਾਣ। ਕਦੀ ਏਦਾਂ ਨਹੀਂ ਹੋਣਾ ਕਿ ਵੀ ਹੁਣ ਤਾਂ ਯਾਰ ਬੀਜ ਤੇ ਆਲੂ ਦਾ ਵਾਧੂ ਹੋ ਗਿਆ, ਹੁਣ ਤੇ ਇਹ ਤਾਂ ਕੰਮ ਹੀ ਨਹੀਂ ਚੱਲਣਾ। ਕਿਉਂ ਨਹੀਂ ਹੋਣਾ ਏਦਾਂ? ਇਹ ਤਾਂ ਨਹੀਂ ਹੋਣਾ ਇਸ ਤਰੀਕੇ ਨਾਲ ਕਿ ਜਦੋਂ ਕਣਕ ਦਾ ਬੀਜ ਦਾ ਕੰਮ ਕਰਨਾ, ਤੁਹਾਡੇ 'ਚ ਕਣਕ ਦਾ ਕੌਣ ਹੈ ਜੀ? ਕਣਕ ਕਹਿੰਦੇ ਸੀ ਕਣਕ ਝੋਨੇ ਦਾ ਬੀਜ ਦਾ ਕੰਮ ਕਰਦੇ ਆ। ਚਲੋ, ਜਿਹੜਾ ਕਣਕ ਝੋਨੇ ਦਾ ਬੀਜ ਦਾ ਕੰਮ ਕਰਦਾ, ਕਣਕ ਦੇ ਵਿੱਚ 1 ਕਿੱਲੇ ਚੋਂ ਤੁਸੀਂ ਲਗਭਗ 40 ਕਿੱਲਿਆਂ ਦਾ ਕਣਕ ਦਾ ਬੀਜ ਪੈਦਾ ਕਰ ਲੈਂਦੇ ਜੇ ਤੁਸੀਂ ਕਣਕ ਦੇ ਬੀਜ ਦਾ ਕੰਮ ਕਰਦੇ। ਜੀਰੀ ਦੇ ਵਿੱਚੋਂ 1 ਕਿੱਲੇ ਚੋਂ ਲਗਭਗ 200 ਕਿੱਲੇ ਦਾ ਬੀਜ ਪੈਦਾ ਕਰ ਲੈਂਦੇ ਆ, 175 ਦਾ। ਜੇ ਸਰ੍ਹੋਂ ਦਾ ਕੰਮ ਕਰਦੇ ਜਾਂ ਉੱਦਾਂ ਦੀਆਂ ਫਸਲਾਂ ਤਿਲਾਂ ਦਾ ਕੰਮ ਕਰਦੇ ਤਾਂ 1 ਕਿੱਲੇ ਚੋਂ 1000 ਕਿੱਲੇ ਦਾ ਬੀਜ ਪੈਦਾ ਕਰ ਲੈਂਦੇ ਆ। ਇਹਦਾ ਮਤਲਬ ਇਹ ਹੈਗਾ ਕਿ ਜੇ ਉਹਦੇ ਵਿੱਚ ਥੋੜ੍ਹੇ ਜਿਹੇ ਬੰਦੇ ਵੀ ਬੀਜ ਵੱਲ ਨੂੰ ਆਉਣਗੇ ਤੇ ਬੀਜ ਦਾ ਬੱਲੇ ਬੱਲੇ ਹੋ ਜਾਵੇ। ਆਲੂ ਦੇ ਵਿੱਚ 1 ਕਿੱਲੇ ਚੋਂ 6 ਕਿੱਲਿਆਂ ਦਾ ਬੀਜ ਤਿਆਰ ਹੋਣਾ, 1 ਕਿੱਲੇ ਚੋਂ 6 ਕਿੱਲਿਆਂ ਦਾ, ਔਰ 6 ਕਿੱਲਿਆਂ ਦਾ ਬੀਜ ਤਿਆਰ ਹੋਣਾ। ਤੇ ਜੇ ਕਣਕ ਦਾ ਬੀਜ 5-7 ਸਾਲ ਚੱਲੂਗਾ, ਆਲੂ ਦਾ ਬੀਜ ਚੱਲਣਾ ਵੀ 2-3 ਸਾਲ ਹੀ ਹੁੰਦਾ, ਕਿਉਂਕਿ ਇਹਨੂੰ ਛੇਤੀ ਵਾਇਰਸ ਦੇ ਤੇ ਦੂਸਰੇ ਰੋਗ ਆਉਂਦੇ ਆ। ਉਹ ਕਿਉਂ ਆਉਂਦੇ ਆ, ਉਹ ਸਾਇੰਸ ਅਲੱਗ ਹੈ, ਉਹਦੇ ਉੱਤੇ ਆਪਾਂ ਨਾ ਜਾਈਏ, ਉਹ ਲੰਮੀ ਗੱਲ ਹੈ। ਇਸ ਕਰਕੇ ਤੁਸੀਂ ਜਿੰਨਾ ਮਰਜ਼ੀ ਪੈਦਾ ਕਰੀ ਚੱਲੋ, ਇਸ ਕਰਕੇ ਜਿੰਨਾ ਮਰਜ਼ੀ ਪੈਦਾ ਕਰ ਲਓ ਅਗਲੇ 30-40 ਸਾਲ, ਇਹ ਤੁਹਾਡੇ ਕੋਲ ਖੂਹ ਭਰ ਨਹੀਂ ਹੋਣਾ। ਠੀਕ ਹੈ ਜੀ? ਕਿਉਂ? ਕਿਉਂਕਿ ਇਹ 1 ਕਿੱਲੇ ਤੋਂ 6-7 ਕਿੱਲੇ ਦਾ ਬੀਜ ਸਿਰਫ ਤਿਆਰ ਹੋਣਾ ਆ ਤੇ ਬਦਲਣਾ ਵੀ ਬਹੁਤ ਛੇਤੀ ਛੇਤੀ ਪੈਂਦਾ ਜ਼ਿਮੀਂਦਾਰ। ਇਸ ਕਰਕੇ ਇਸ ਕੰਮ ਦੇ ਵਿੱਚ ਕਿਸੇ ਨੇ ਕਾਰੋਬਾਰ ਕਰਨਾ ਹੈ ਤਾਂ ਉਹਨੂੰ ਸੀਰੀਅਸਲੀ ਸੋਚਣਾ ਚਾਹੀਦਾ। ਪਰ ਇਹ ਕੰਮ ਕਰਨਾ ਹੁੰਦਾ ਆ ਅਕਤੂਬਰ ਦੇ ਵਿੱਚ ਜੇ ਬਿਜਾਈ ਕਰਨੀ ਤੇ ਇਹ ਕੰਮ ਤੁਹਾਡਾ ਹਰ ਹਾਲਤ ਵਿੱਚ ਅਗਸਤ ਐਂਡ ਤੱਕ, ਅਗਸਤ ਦੇ ਐਂਡ ਤੱਕ ਇਹ ਸਾਰਾ ਕੁਝ ਤਿਆਰ ਹੋਵੇ। ਸਾਨੂੰ ਹੋਸ਼ ਆਉਂਦੀ ਆ ਜਾ ਕੇ ਸਤੰਬਰ ਐਂਡ ਦੇ ਵਿੱਚ। ਤੇ ਜਿਵੇਂ ਹੁਣ ਅੱਜ ਤੁਹਾਡਾ ਕਰਨਾ ਜੇ ਨੈੱਟ ਲਾ ਲਈਏ, ਨੈੱਟ ਲਾਉਣ ਵਾਲਾ ਨਹੀਂ ਕੋਈ ਮਿਲਣਾ।
ਜਿਨ੍ਹਾਂ ਨੇ ਨੈੱਟ ਲਾਉਣੇ ਸੀ, ਉਹ ਐਰੋਪੋਨਿਕ ਸਿਸਟਮ ਬਣਾਉਣ ਵਿੱਚ ਜਾਂ ਹੋਰਨਾਂ ਪਾਸੇ ਇੱਧਰ ਉੱਧਰ ਲੱਗੇ ਆ। اوہناں نوں وی اسیں کہنا سیگا، اوہ کہندے نہیں جی، وڈے پروجیکٹ آ ساڈے کول، ਛੋਟੇ ਪ੍ਰੋਜੈਕਟ ਕਰ نہیں ہوندے۔ ایہہ تے ਨੈੱਟ جیہڑا ہیگا، ਨੈੱਟ تسیں ਬਾਗਬਾਨੀ والیاں نال جے مل کے ਨੈੱਟ دے اُتے ਸਬਸਿਡੀ وی مل جاندی آ، پر اوہناں نے ایہہ کہنا پہلاں کھیرا لاؤ یا کوئی ہور سبزی لگاؤ، کیونکہ اوہناں نے تہانوں سبزی واسطے دتا۔ اک سیزن اوہ لا کے بعد دے وچ تسیں بھاویں جو مرضی لاؤ، کوئی پچھدا نہیں ہیگا۔ اوہدے واسطے ایہہ ہو سکدا کہ اگلے سال جے نੈੱਟ دے وچ تسیں G0 پیدا کرنا چاہندے آ تاں اوہ پہلاں ہی لگا کے اک ادھی فصل لے لو اوہناں دے حساب نال، بعد دے وچ ایہدے وچ تسیں آلو دا کم کاروبار شروع کر سکدے ہو۔ پر ਨੈੱਟ دے وچ ایہہ من کے چلیو کرو کہ اک بوٹے توں دانے چھ ست بننے آ۔ اوہ فیر مگروں ایہہ نہ ہووے وی اچھا یار، جنہاں نے ਨੈੱਟ لگائے اوہ فیر ایروپونکس ول نوں بھجدے، اوہناں نوں لگدا اوتھے تے 60-70 بنی جاندے آ۔ اس ਕਰਕੇ اوہ تسیں پہلاں سوچ لیو، لیکن ਨੈੱਟ دے اُتے خرچہ کافی گھٹ ہے اور بیج ایہدے وچ وی سونے ورگا بندا، کوئی ٹینشن نہ کریو۔ ہاں، ایہہ گل الگ آ کہ جیہڑی مٹی آ، مٹی نوں ਜੇਠ ਹਾੜ੍ਹ دے وچ واہ واہ کے، واہ ਵਾਹ ਕੇ اک واری ਸੋਕਾ لوا لو۔ ایہدے اُتے پولیتھین دی شیٹ پا کے ہور ਗਰਮ کر لئی دا تاں کہ ایہدے وچ جیہڑے وی کیٹانو جیوانو جیہڑے ماڑے اوہ ختم ہو جان تے تہاڈی سوہنی کھیتی ہو سکے۔ ایہدے واسطے الگ توں تسیں جے پنج ست بندیاں the group ہووے، اک بندے نوں نہیں ٹریننگ دینی۔ جے تسیں پنج ست بندیاں دا، اٹھ بندیاں the group بن جاندا، اسیں ایہدی ਟ੍ਰੇਨਿੰਗ وی کروا دیواں گے، اوہ کوئی پرابلم نہیں ہے۔ پر اک اک بندے نوں کراؤنی بہت اوکھی ہے۔ جیہڑے ਨੈੱਟ ਹਾਊਸ دے وچ تسیں ਮਿਨੀ ਟਿਊਬਰ ਪੈਦਾ ਕਰੋਗੇ، اوہ عام طور ਤੇ اس طریقے نال ہوندے آ، وڈے ਛੋਟੇ سارے مکس ہون گے۔ ਕੁਆਲਿਟੀ دے وچ کوئی ਪ੍ਰੋਬਲਮ نہیں ہے، ਕੁਆਲਿਟੀ ایہدی ودھیا ہوؤگی۔ ایہہ دوسرا ہو گیا ایروپونکس والا طریقہ۔ ایروپونکس دے وچ تسیں فصل جے کسے نے دیکھی ہے ایروپونکس دی فصل وچ لگی ہوئی اج تک، ذرا ہتھ کھڑے کر دیو۔ چلو، تسیں لگ بھگ میں مندا 20% بندیاں نے دیکھی ہوئی ہے فصل۔ جدوں تسیں ایتھے آؤ گے ساڈے کول نومبر اینڈ یا ਦਸੰਬਰ چ آ جاؤ، ਸਾਡੇ ایتھے بہت لگی ہوئی ہوندی، تہانوں اسیں دکھا سکدے ہاں۔ ایہہ جیہڑا ہیگا، ایہہ جیہڑی ٹیکنیک آ، دنیا دے وچ کھیتی دی سب توں ماڈرن ٹیکنیک کہہ سکدے ہاں تسیں، ایروپونکس۔ جیہڑے بندے خاص طور تے باہروں آئے آ، اوہناں وچاریاں نوں بہت کجھ سننا پیندا جی، انڈیا توں پچھے رہ گیا، پچھے رہ گیا۔ ہر کم چ سانوں ایہی کہی جاندے جی، اوتھے تاں روڈاں نہیں ٹھیک تے اوتھے آہ نہیں ٹھیک، اوہ نہیں۔ اوہناں نوں پچھو، تہاڈے ملک دے وچ ایروپونک یونٹ کنے لگے آ؟ سارے کینیڈا چ دو لگے ہوئے آ چھوٹے چھوٹے۔ امریکہ چ میرے حساب نال اک وی نہیں لگیا۔ یورپ دے وچ، ہالینڈ دے وچ ہو سکدے اک دو، ساڈی جانکاری چ نہیں ہے نہیں۔ یعنی کہہ لو وی ناں دے برابر ہی آ۔ تے پنجاب دے وچ، کلے پنجاب چ 38 یونٹ لگے آ۔
ਤੇ ਪੰਜਾਬੋਂ ਬਾਹਰ ਵੀ ਬਹੁਤ ਸਾਰੇ ਲੱਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਐਰੋਪੋਨਿਕ ਸਿਸਟਮ ਪੰਜਾਬ ਦੇ ਵਿੱਚ ਇਹੋ ਜਿਹਾ ਮਾਡਲ ਬਣ ਰਿਹਾ ਕਿ ਹਰ ਦੂਜੇ ਕੋਲਡ ਸਟੋਰ ਦੇ ਨਾਲ ਇੱਕ ਐਰੋਪੋਨਿਕ ਸਿਸਟਮ ਹੋਊਗਾ, ਕਿਉਂਕਿ ਕੋਲਡ ਸਟੋਰ ਸਾਡਾ ਅੱਡਾ ਆ, ਉੱਥੇ ਬੀ ਰੱਖਣ ਆਉਣਾ ਆ, ਉਹ ਸਾਰਾ ਕੁਛ ਰੱਖਣ ਆਉਣਾ ਤੇ ਉੱਥੋਂ ਹੀ ਚੱਕਣ ਆਉਣਾ ਤੇ ਉੱਥੋਂ ਹੀ ਤੁਹਾਨੂੰ ਬੀ ਮਿਲਿਆ ਕਰੂਗਾ, ਕਿਉਂਕਿ ਉੱਥੇ ਤੁਹਾਡਾ ਆਉਣਾ ਜਾਣਾ ਹੈਗਾ। ਤੇ ਇਸ ਟੈਕਨੀਕ ਦੇ ਵਿੱਚ ਇੰਡੀਆ ਇਸ ਵੇਲੇ, ਚਾਈਨਾ ਤੇ ਇੰਡੀਆ ਦੋਨੇ ਬਰਾਬਰ ਬਰਾਬਰ ਚੱਲ ਰਹੇ ਆ, ਲੇਕਿਨ ਟੈਕਨੋਲੋਜੀ ਦੇ ਵਿੱਚ ਇੰਡੀਆ ਅੱਗੇ ਆ। ਤੇ ਇਹ ਸਾਰਾ ਕੰਮ ਹੋਇਆ ਲਗਭਗ ਪਿਛਲੇ, ਤੁਹਾਡੇ ਤੱਕ ਇਹ ਟੈਕਨੋਲੋਜੀ ਪਿਛਲੇ 10 ਸਾਲਾਂ 'ਚ ਪਹੁੰਚੀ ਆ। ਪਹਿਲਾਂ ਇਹ ਬਹੁਤ ਵੱਡੀਆਂ ਕੰਪਨੀਆਂ ਦੇ ਹੱਥਾਂ ਦੇ ਵਿੱਚ ਹੀ ਸੀਗੀ, ਉਹ ਕਿਸੇ ਨੇ ਸੁਪਨਾ ਵੀ ਨਹੀਂ ਸੀ ਲਿਆ ਵੀ ਤੁਹਾਡੇ ਹੱਥਾਂ ਵਿੱਚ ਵੀ ਪਹੁੰਚ ਜੂਗੀ। ਤੇ ਇਹ ਫਸਲ ਆਹ ਤੁਹਾਡੇ ਸਾਹਮਣੇ ਦੇਖ ਲਓ, ਇਸ ਤਰੀਕੇ ਦੀ ਫਸਲ ਲੱਗਦੀ ਹੈ। ਇਸ ਵੇਲੇ ਜਿਹੜੇ ਲੋਕ, ਜਿਹੜੀ CPRI ਦੀ ਟੀਮ ਆ ਜਾਂ ਜਿਹੜੇ ਲੋਕ ਪ੍ਰਾਈਵੇਟ ਕੰਮ ਕਰਦੇ, ਉਹਨਾਂ ਦੇ ਅੱਖਾਂ ਤੇ ਕਾਲੀ ਪੱਟੀ ਵੀ ਬੰਨ੍ਹ ਦਿਓ, ਉਹਨਾਂ ਨੇ ਤਾਂ ਵੀ ਐਰੋਪੋਨਿਕਸ ਕਰਵਾ ਦੇਣਾ, ਇੰਨਾ ਤਜਰਬਾ ਹੋ ਚੁੱਕਿਆ। ਬਹੁਤ ਕੰਫਰਟੇਬਲ ਹੈ ਤੇ ਕੋਈ ਸਵਾਲ ਹੀ ਹੁਣ ਬਚਿਆ ਨਹੀਂ ਹੈਗਾ। ਔਰ ਇਹਦੇ ਉੱਤੇ ਅੱਜ ਜਿਸ ਬੰਦੇ ਨੇ ਇਹਦੇ ਉੱਤੇ ਚਰਚਾ ਕਰਨੀ ਹੈ, ਤੁਸੀਂ ਬਾਅਦ ਦੇ ਵਿੱਚ ਮਿਲ ਸਕਦੇ ਹੋ, ਇਹਨੂੰ ਲੰਬਾ ਨਾ ਖਿੱਚੀਏ ਕਿਉਂਕਿ ਇਹ ਸਾਰਿਆਂ ਦੇ ਮਤਲਬ ਦੀ ਗੱਲ ਨਹੀਂ। ਆਹ ਪੁਖਰਾਜ ਵੈਰਾਈਟੀ ਦੇਖ ਲਓ ਤੁਸੀਂ। ਹੁਣ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਵੀ ਤੁਸੀਂ ਹਾਈਟੈਕ ਬੀਜ ਪੈਦਾ ਕਰਨਾ ਚਾਹੁੰਦੇ, ਤੁਸੀਂ ਵਡਭਾਗੇ ਹੋ ਕਿ ਜਿੰਨੇ ਵੀ ਯੂਨਿਟ ਲੱਗੇ ਆ, ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਲੱਗੇ ਹੋਏ ਆ। ਤੇ ਪੰਜਾਬ ਦੇ ਵਿੱਚ ਹੁਣ ਤੁਸੀਂ ਸਿਰਫ, ਤੁਹਾਨੂੰ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਸਿਰਫ ਜਾ ਕੇ ਗੱਲ ਇਹ ਆ ਵੀ ਅੱਜ ਤੋਂ ਜਿੱਥੋਂ ਤੁਸੀਂ ਮਿਨੀ ਟਿਊਬਰ ਮੰਨ ਲਓ ਕਿਸੇ ਨੇ ਲੈਣੇ ਆ, ਉਹਨਾਂ ਨੂੰ ਫੋਨ ਕਰਕੇ ਆਪਣੇ ਬੁੱਕ ਕਰਾਓ ਹੁਣ ਤੋਂ। ਉਹ ਪਤਾ ਹੋਵੇ ਵੀ ਉਹ ਵੀ ਚਾਹੁੰਦੇ ਆ ਕਿ ਇੰਨਾ ਕੀਮਤੀ ਸਮਾਨ ਆ ਵੀ ਸਾਡਾ ਟਾਈਮ ਤੋਂ ਪਹਿਲਾਂ ਪਤਾ ਹੋਵੇ ਵੀ ਕਿਸ ਬੰਦੇ ਨੇ ਕਿੰਨਾ ਲੈ ਕੇ ਜਾਣਾ ਹੈ। ਉੱਥੋਂ ਵੀ ਐਂਟਰੀ ਕਰ ਸਕਦੇ ਆ, ਪਰ ਅਸੀਂ ਕਹਿੰਦੇ ਟਿਸ਼ੂ ਕਲਚਰ ਲੈਬ ਦੀ ਲੋੜ ਕੋਈ ਨਹੀਂ ਗੀ। ਟਿਸ਼ੂ ਕਲਚਰ ਲੈਬ ਦੀ ਲੋੜ, ਦੋ ਤਿੰਨ ਲੈਬਾਂ ਦੀ ਲੋੜ ਹੈ ਸਾਰੇ ਪੰਜਾਬ ਦੇ ਵਿੱਚ। ਇਹ ਆਪਾਂ ਪੌਦੇ ਕਿਸੇ ਤੋਂ ਲੈ ਸਕਦੇ ਹਾਂ। ਫਿਰ ਕੀ ਹੋ ਗਿਆ? ਤੁਸੀਂ ਨੈਟ ਹਾਊਸ ਦੇ ਤੋਂ ਐਂਟਰੀ ਕਰ ਲਓ, ਐਰੋਪੋਨਿਕਸ ਤੋਂ ਐਂਟਰੀ ਕਰ ਲਓ, ਨੈਟ ਹਾਊਸ ਲਗਾ ਲਓ ਜਾਂ ਐਰੋਪੋਨਿਕਸ ਲਗਾ ਲਓ। ਉਸ ਤੋਂ ਅੱਗੇ ਵਾਲੀਆਂ ਚੀਜ਼ਾਂ ਤੁਸੀਂ ਪੈਦਾ ਕਰਨੀਆਂ, G1, 2, 3 ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਇਕੱਲੇ ਮਿਨੀ ਟਿਊਬਰ ਵੇਚਣੇ, ਮਿਨੀ ਟਿਊਬਰ ਵੇਚੋ। ਜੇ ਤੁਸੀਂ ਕਹਿੰਦੇ ਨਹੀਂ ਯਾਰ, ਇਹ ਖਰਚੇ ਵਾਲਾ ਕੰਮ ਹੈ, ਮੈਂ ਨਹੀਂ ਕਰਨਾ, ਤੁਸੀਂ G1 ਲੈ ਲਓ, G2 ਲੈ ਲਓ, G3 ਲੈ ਲਓ, ਜਿੱਥੋਂ ਤੁਹਾਡੀ ਇੱਛਾ ਤੁਸੀਂ ਉੱਥੋਂ ਸ਼ੁਰੂ ਕਰ ਲਓ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਾਂ ਵੀ ਇੱਕ ਹੋਰ ਵੀ ਸਾਡੇ ਕੋਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਤੁਹਾਡੇ ਚੋਂ ਤਿੰਨ ਚਾਰ ਬੰਦੇ ਜਿਨ੍ਹਾਂ ਦੀ ਰਲ ਮਿਲ ਕੇ 2 ਲੱਖ ਮਿਨੀ ਟਿਊਬਰ ਦੀ, ਲੱਖ ਮਿਨੀ ਟਿਊਬਰ ਦੀ ਜੇ ਡਿਮਾਂਡ ਬਣਦੀ ਆ, ਅਸੀਂ ਕੁਛ ਉਹਨਾਂ ਲੋਕਾਂ ਨੂੰ ਆਈਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਬੰਦੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਜਿਹੜੇ ਬੰਦੇ ਇੱਕਦਮ ਤੁਸੀਂ ਦੱਸ ਦੋਗੇ ਕਿ ਵੀ ਇਹ G0 ਹੈਗਾ ਆ। ਔਰ ਖਾਸ ਤੌਰ ਤੇ ਜਿਹੜਾ ਐਰੋਪੋਨਿਕਸ 'ਚ ਪੈਦਾ ਹੋਇਆ, ਉਹਦੀ ਪਛਾਣ ਬਹੁਤ ਵਧੀਆ, ਦੂਜੇ ਨੂੰ ਪਛਾਣਨਾ ਔਖਾ ਆ ਜਿਹੜਾ ਮਿੱਟੀ 'ਚ ਹੋਇਆ। ਉਹ ਤੇ ਕਿਉਂਕਿ ਸਾਈਜ਼ ਪੂਰਾ ਫੁੱਲ ਸਾਈਜ਼ ਵੀ ਹੁੰਦਾ ਹੈ, ਤੇ ਜੇ ਕੋਈ ਬੰਦਾ ਉਹਦੇ ਵਿੱਚ ਕਰ ਦੇਵੇ ਹੇਰਾ ਫੇਰੀ ਤਾਂ ਉੱਥੇ ਨਹੀਂ ਤੁਸੀਂ ਕੁਛ ਕਹਿ ਸਕਦੇ।
ਇਸ ਤੋਂ ਬਾਅਦ ਦੇ ਵਿੱਚ G123 ਜਿਹੜੀ ਹੈਗੀ ਆ, ਉਹਦੀ ਅੱਖੋਂ ਦੇਖਿਆ ਦੇਖ ਕੇ ਤੁਸੀਂ ਕੋਈ ਬੰਦਾ ਪਛਾਣ ਨਹੀਂ ਕਰ ਸਕਦਾ। ਬਸ ਇਹਦੇ ਵਿੱਚ ਇਹੀ ਪ੍ਰੋਬਲਮ ਆ, ਉਹਦੀ ਪਛਾਣ ਨਹੀਂ ਕਰ ਸਕਦਾ। ਉਹ ਜਦੋਂ ਕੋਲਡ ਸਟੋਰ ਤੋਂ ਨਿਕਲਦਾ, ਮੈਂ ਕਹਿੰਦਾ ਕੋਈ ਦੁਨੀਆ ਦਾ ਸਭ ਤੋਂ ਵੱਡਾ ਸਾਇੰਟਿਸਟ ਹੈ, ਉਹ ਵੀ ਨਹੀਂ ਦੇਖ ਕੇ ਦੱਸ ਸਕਦਾ। ਉੱਥੇ ਤੇ ਸਾਈਜ਼ ਦੇਖ ਲਓਗੇ, ਚਮਕ ਕਿੰਨੀ ਕੁ ਹੈ ਉਹ ਦੇਖ ਲਓਗੇ। ਚਮਕ ਦਾ ਤਾਂ ਜ਼ਮੀਨ ਨਾਲ ਸੰਬੰਧ ਹੈਗਾ ਵੀ ਰੇਤਲੀ 'ਚ ਹੋਰ ਚਮਕ ਹੋਣੀ ਆ, ਤੇ ਦੂਸਰੀ ਜਿਹੜੀ ਮਾੜੀ ਜਿਹੀ ਭਾਰੀ ਮਿੱਟੀ ਹੋਈ, ਉਹ ਬੀ ਭਾਵੇਂ ਸੋਨੇ ਵਰਗਾ, ਕੋਈ ਬਿਮਾਰੀ ਨਹੀਂ, ਉਹ 'ਚ ਚਮਕ ਘੱਟ ਹੋਣੀ, ਅਸੀਂ ਕਹਿਣਾ ਇਹ ਬੀ ਮਾੜਾ। ਠੀਕ ਹੈ ਜੀ। ਇਸ ਕਰਕੇ ਤੁਹਾਨੂੰ ਇਹ ਸਮਝਣਾ ਪੈਣਾ ਆ ਤੇ ਜੇ ਬੀ ਕਿਤੋਂ ਖਰੀਦਣਾ ਹੈ, ਮੰਨ ਲਓ G23 ਖਰੀਦਣਾ, ਉਹਦੀ ਖੜ੍ਹੀ ਫਸਲ ਦੇਖਣੀ ਪੈਣੀ ਹੈ ਜਾ ਕੇ। ਖੜ੍ਹੀ ਫਸਲ ਦੇਖੋ, ਉੱਤੇ ਪੱਤੇ ਫੁੱਲੇ ਹੋਣਗੇ, ਵਾਇਰਸ ਤੇ ਚੂਟੇ ਤਾਂ ਨਹੀਂ। ਖੜ੍ਹੀ ਫਸਲ ਦੇਖ ਲਓ, ਉਸ ਤੋਂ ਬਾਅਦ ਦੇਖੋ ਉਹਨੇ ਪੱਤੇ ਕੱਟੇ ਕਦੋਂ। ਜੇ ਮੰਨ ਲਓ ਖੜ੍ਹੀ ਫਸਲ ਦੇਖ ਲਈ ਤੁਸੀਂ 25 ਦਸੰਬਰ ਨੂੰ, ਸੋਨੇ ਵਰਗੀ ਫਸਲ ਆ, ਉਹਨੇ ਪੱਤੇ ਕੱਟੇ ਜਾ ਕੇ 25 ਜਨਵਰੀ ਨੂੰ, ਕੁਛ ਨਹੀਂ ਪੱਲੇ ਹੁੰਦਾ। ਉਹ ਚੀਜ਼ਾਂ ਵੀ ਆਪਾਂ ਨੂੰ ਸਿੱਖਣੀਆਂ ਪੈਣੀਆਂ। ਹੁਣ ਗੱਲ ਮੈਂ ਉਹ ਪਹਿਲਾਂ ਵੀ ਕਰ ਚੁੱਕਿਆ, ਹੁਣ ਮੈਂ ਕਹਿੰਦਾ ਵੀ ਹੁਣ ਤੱਕ ਮੈਂ ਇਹ ਮੰਨਦਾ ਵੀ ਇਹ ਗੱਲ ਆਪਾਂ ਨੂੰ ਸਮਝ ਆ ਗਈ ਆ ਆਲੂ ਦੇ ਬੀਜ ਦੀ। ਜੇ ਅਜੇ ਵੀ ਕੋਈ ਸਵਾਲ ਹੈ ਤਾਂ ਪੁੱਛ ਲਓ, ਫਿਰ ਇਸ ਤੋਂ ਬਾਅਦ ਆਪਾਂ ਫਿਰ ਦੁਬਾਰਾ ਆਪਣਾ ਪ੍ਰੋਗਰਾਮ ਬਣਾਉਂਦੇ ਹਾਂ, ਆਪਾਂ ਕਰਨਾ ਕੀ ਹੈ। ਕੋਈ ਸਵਾਲ ਹੁਣ ਤੱਕ ਦਾ ਜੀ? ਐਸ 2 ਤੋਂ 3 ਗ੍ਰਾਮ ਦਾਣੇ ਦਾ ਕਮਾਲ ਦੇਖੋ ਜ਼ਰਾ ਕੀ ਹੈ। ਜੇ ਤੁਸੀਂ ਇਹਨੂੰ ਲੈ ਲਓਗੇ ਨਾ, ਜਦੋਂ ਪਹਿਲੀ ਵਾਰੀ G1 ਚ ਲਗਾਓਗੇ, ਇਹਦੇ ਦਾਣੇ ਬਣਨੇ 5, 5 ਦੇ 6 ਵੀ ਬਣ ਸਕਦੇ, 4 ਵੀ ਬਣ ਸਕਦੇ। ਇਹਨੇ 150 ਤੋਂ ਲੈ ਕੇ 175 ਗ੍ਰਾਮ ਇਹਨੇ G1 ਦੇਣਾ ਤੁਹਾਨੂੰ, 150 ਤੋਂ ਲੈ ਕੇ 175 ਗ੍ਰਾਮ। ਤੁਸੀਂ ਨਾ ਮੰਨ ਲਓ ਪਹਿਲੇ ਸਾਲ 4000 ਦਾਣਾ ਉਹਦੇ ਚੋਂ ਭਰਿਆ, 4000, ਮਾਰਕੀਟ ਦੀ ਕੀਮਤ ਇਸ ਵੇਲੇ 8 ਰੁਪਏ ਹੈ, 32-35 ਹਜ਼ਾਰ ਦਾ 4000 ਦਾਣਾ। ਆਹ ਜਿਹੜਾ ਪਰਲੇ ਪਾਸੇ ਉਹ ਨਿੱਕਾ ਜਿਹਾ ਲਾਲ ਰੰਗ ਦਾ ਨਾ, ਉਹ ਆਹ ਬਸ ਇੱਧਰ ਪਾਰਟੀ ਦੇ ਕਿਸੇ ਖੂੰਜੇ ਤੇ ਲਾ ਤਾ। ਤੇ ਇਹ ਨਾ ਇੱਕ ਕਨਾਲ ਤੋਂ ਵੀ ਘੱਟ ਥਾਂ ਦੇ ਵਿੱਚ 4000 ਦਾਣਾ ਲੱਗ ਜਾਣਾ। ਕਨਾਲ 'ਚ 5000 ਦਾਣਾ ਲਾਉਂਦੇ ਤੁਸੀਂ, ਇਹ 400 ਮੀਟਰ, ਉਹ ਹਿਸਾਬ ਲਾ ਲਿਓ ਤੁਹਾਡੇ ਹਿਸਾਬ ਨਾਲ ਕੀ ਇਹ ਕਨਾਲ ਕੁ ਥਾਂ ਦੇ ਵਿੱਚ ਇਹ ਲੱਗ ਜਾਣਾ। ਅਗਲੇ ਸਾਲ 4000 ਤੋਂ ਬਣ ਜਾਣੇ, 4000 ਤੋਂ 20,000 ਦਾਣੇ ਬਣ ਜਾਣੇ G1 ਦੇ। ਉਹ ਅੱਧੇ ਏਕੜ 'ਚ ਲਾਓ, ਉਹ ਛੋਟੇ ਜਿਹੇ ਪਾਸੇ ਉਸੇ ਖੂੰਜੇ ਦੇ ਨੇੜੇ, ਅਗਲੇ ਸਾਲ ਦੇ ਤੁਸੀਂ ਉਹ ਲਾ ਦਿਓ। ਇਹ ਪਹਿਲੇ ਸਾਲ 'ਚ G0 ਲੱਗਿਆ ਹੋਊਗਾ ਨਾਲ ਬੀਜ, ਨਾਲ G1 ਲੱਗਿਆ ਹੋਇਆ, ਠੀਕ ਹੈ ਜੀ। 2 ਸਾਲ ਬਾਅਦ ਤੁਹਾਡੇ ਕੋਲੇ 50 ਏਕੜ, 50 ਕੁਇੰਟਲ ਬੀਜ ਹੋਊਗਾ, ਜਿਹੜਾ 3-4 ਏਕੜਾਂ ਦਾ ਬੀਜ ਬਣ ਜਾਣਾ, ਠੀਕ ਹੈ ਜੀ। ਥੋੜ੍ਹਾ ਜਿਹਾ ਏਰੀਆ ਹੋਰ ਵੱਧ ਗਿਆ। ਇਹ ਜਿਹਨਾਂ ਲੋਕਾਂ ਤੋਂ ਤੁਸੀਂ ਬੀਜ ਮੰਗਦੇ ਹੋ, ਜਿਨ੍ਹਾਂ ਕੰਪਨੀਆਂ ਤੋਂ ਬੀਜ ਖਰੀਦਣ ਜਾਂਦੇ ਹੋ, ਉਹ ਇਹੀ ਕੰਮ ਕਰਦੇ। ਕੋਈ ਲੱਖ ਬੀਜਦਾ, ਕੋਈ 2 ਲੱਖ ਬੀਜਦਾ, ਕੋਈ 3 ਲੱਖ ਦਾਣੇ ਬੀਜਦਾ, ਇਹੀ ਕੰਮ ਕਰਦੇ ਆ। ਕੋਈ ਵੱਖਰਾ ਨਹੀਂ ਮੈਂ ਦੱਸ ਰਿਹਾ ਤੁਹਾਨੂੰ।
ਤੇ ਜਦੋਂ 3 ਸਾਲ ਪੂਰੇ ਹੋਏ, ਤੁਹਾਡੇ ਕੋਲ ਉਹੀ ਬੀਜ ਜਿਹੜਾ G3 ਹੋਣਾ ਹੈ, 18 ਤੋਂ 20 ਏਕੜ ਦਾ ਹੋਣਾ। ਤੁਸੀਂ ਇਸ ਵੇਲੇ ਬਾਦਸ਼ਾਹ ਬਣ ਜਾਣਾ। ਤੇ ਬਸ ਫਿਰ ਉਸ ਤੋਂ ਅਗਲੇ ਸਾਲ ਤੁਸੀਂ ਕਹਿ ਲਓ ਕਿ ਵੀ ਆਹ ਪੂਰਾ ਹੀ ਤੁਹਾਡਾ ਏਰੀਆ ਭਰ ਗਿਆ 100 ਤੋਂ 125 ਏਕੜ ਦਾ, ਤੁਹਾਡੇ ਕੋਲ ਆਪਣਾ G4 ਹੋਊਗਾ। ਇਹ ਤੋਂ ਬਾਅਦ G4 ਦੀ ਜਿਹੜੀ ਪੈਦਾਵਾਰ ਹੋਈ, ਉਹਨੂੰ ਰਾਸ਼ਨ 'ਚ ਵੇਚੋ, ਜੋ ਵੀ ਮਰਜ਼ੀ ਵੇਚੋ। ਜੇ ਉਹਨੂੰ ਵੀ ਕੋਈ ਬੀਜ ਦੇ ਤੌਰ ਤੇ ਲੈਣਾ ਚਾਹੁੰਦਾ, ਉਹਦੀ ਖੁਸ਼ੀ ਹੈਗੀ ਹੈ। ਇਸ ਤਰੀਕੇ ਨਾਲ ਹਰ ਸਾਲ ਆਪਾਂ ਥੋੜ੍ਹਾ ਥੋੜ੍ਹਾ ਜਿਹਾ ਲੈ ਕੇ ਮਟੀਰੀਅਲ ਪਾਉਣਾ, 5000, 10,000। ਹੁਣ ਇਹ ਡਿਪੈਂਡ ਕਰਦਾ ਤੁਸੀਂ G2 ਵੇਚਣਾ, G3 ਵੇਚਣਾ ਜਾਂ G4 ਵੇਚਣਾ, ਜੋ ਵੀ ਹੈਗਾ, ਇਹ ਤੁਸੀਂ ਆਪਦੀ ਕਹਾਣੀ ਖੁਦ ਬਣਾਉਣੀ ਹੈ। ਇਹ ਕਹਾਣੀ ਪਤਾ ਕਦੋਂ ਬਣਨੀ? ਹਰ ਇੱਕ ਦੀ ਹੁੰਦੀ, ਜਾਂ ਕਈ ਵਾਰੀ ਬੰਦਾ ਡਰ ਹੀ ਜਾਂਦਾ ਕਿ ਯਾਰ ਕਿਤੇ ਰੋਣਾ ਨਾ ਰਹਿ ਜਾਵੇ, ਪਹਿਲਾਂ ਦੇ ਦੇਵਾਂ। ਉਹ ਉੱਤੇ ਕੋਈ ਕਮੈਂਟ ਨਹੀਂ ਕਰ ਸਕਦਾ। ਸੇਮ ਚੀਜ਼ ਹਰ ਬੰਦੇ ਦੀ ਅਲੱਗ-ਅਲੱਗ ਹੁੰਦੀ ਹੈ। ਕਈ ਬੰਦਿਆਂ ਦਾ ਇਹ ਹੁੰਦਾ ਵੀ ਉਹ ਕੋਈ ਇੱਕ ਵਾਰੀ ਚੀਜ਼ ਸਸਤੀ ਦੇ ਕੇ ਉਹ ਚਾਹੁੰਦੇ ਮੇਰੇ ਨਾਲ ਇਹ ਜੁੜ ਜਾਣ, ਪਤਾ ਨਹੀਂ ਹੁਣ ਆਪਾਂ ਉੱਤੇ ਕੋਈ ਕਮੈਂਟ ਨਹੀਂ।
ਵੈਸੇ ਮੇਰੀ ਆਪਣੀ
5 ਮਿੰਟਾਂ ਬਾਅਦ
8 ਲੀਟਰ ਵਾਲੀ ਦਵਾਈ ਨਹੀਂ ਨਾ ਜੀ।
ਲੱਤਾਂ ਆਉਂਦੀ ਆ, ਫੀਲਿੰਗ ਲੈਣਾ ਆਪਾਂ।
ਇੰਨਾ ਮਹਿੰਗਾ ਲੈ ਕੇ ਕੀ ਕਰਨਾ?
ਨਹੀਂ।
ਉਹ ਨਹੀਂ, ਆਹ ਬੈਟਰੀ ਬਹੁਤ ਖਾਂਦਾ, ਅੱਧਾ ਘੰਟਾ, ਮੈਂ 15 ਮਿੰਟ ਕੱਢਦਾ ਬੈਟਰੀ।
ਦੇਸੀ ਬਣ ਜਾਵੇ ਨਾ, ਚੱਲ।
ਦੇਸੀ ਕਿਵੇਂ ਬਣ ਜੂ?
ਚੱਲਣ ਨਹੀਂ ਦਿੰਦੇ।
ਦੇਸੀ ਬਣਨਾ ਹੀ ਨਹੀਂ।
ਬੈਟਰੀ ਤੇ ਡਿੱਗ ਹੀ ਨਾ ਜਾਵੇ। ਤਾਂ ਧੁਰ ਨਹੀਂ ਆਉਂਦਾ।
ਉਹ ਤਾਂ ਲੈ ਕੇ ਨਹੀਂ ਜਾਂਦਾ। ਪਹਿਲਾਂ ਉਹਨੇ ਮੈਪ ਕਰਿਆ ਹੁੰਦਾ, ਉੱਥੇ ਤੱਕ ਹੀ ਜਾਊਗਾ।
ਉਹ ਤੇ ਦਰਖਤ ਹੋ ਜਾਣਾ।
ਚਲੋ ਚੱਲੀਏ ਹੁਣ।
ਟੁਕੜੇ ਵੀ ਬਹੁਤ ਬਣਾ।